ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਡੀ parali da hall ਕਰੋ, ਸਾਡੇ ਨਾਲ ਆ ਲੱਗ ਕੇ ਸਾਡੇ ਗੱਠਾ ਬਣਵਾਓ,
ਹੱਲ ਕਰੋ, ਹੱਲ ਕਰੋ! ਗੱਠਾ ਬਣਾਓ, ਗੱਠਾ ਬਣਾਓ!
ਚੱਲੋ ਜੀ ਉੱਥੇ ਮਾਲਕੋ, ਚੱਲੋ ਨਾਲ, ਮਸ਼ੀਨਾਂ ਮੰਗਵਾਓ, ਸਾਡੀ ਪਰਾਲੀ ਚੁਕਾਓ।
ਤਮਾਸ਼ਾ ਬਣਾਇਆ ਨਾ ਲੋਕਾਂ ਨੇ। ਮਸ਼ੀਨਾਂ ਬਣਾਓ, ਅਸੀਂ ਹੁਣੇ ਗੱਠਾ ਬਣਵਾਉਣਾ, ਕਰੋ।
ਅਸੀਂ ਹੁਣ ਚੁਕਾਉਣੇ ਆ, ਤੁਸੀਂ ਆਇਓ ਨਾਲ, ਹੁਣੇ ਆਇਓ।
ਹੁਣੇ ਮੌਕੇ ਤੇ ਬਣਾਓ।
ਲਾ ਲਾਈ।
ਹਾਂ, ਸਾਡੇ ਨਾਲ
ਆਹ ਦੇਖ ਲਓ ਦੋਸਤੋ, ਆਹ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਅੱਜ, ਇਹ ਜਿਹੜਾ ਪਰਾਲੀਆਂ ਦੇ ਪਰਚੇ ਕਰਨ ਵਾਸਤੇ ਇਹ ਸਾਡੇ ਜਿਹੜੇ ਜਨਾਬ ਜੀ ਇੱਥੇ ਮੁਲਾਜ਼ਮ ਸਾਹਿਬ ਇਹ ਪਹੁੰਚੇ ਨੇ ਇੱਥੇ ਅੱਜ, ਜਿਹੜੇ ਜਿਸ ਟਾਈਮ ਕਣਕਾਂ ਨੂੰ ਜਿਸ ਟਾਈਮ ਕਣਕਾਂ ਨੂੰ ਸਾਡੇ ਨੂੰ ਅੱਗ ਲੱਗਦੀ ਏ, ਉਸ ਟਾਈਮ ਜਿਹੜੀਆਂ ਲੋਕੇਸ਼ਨਾਂ ਨੇ ਤੁਹਾਡੇ ਕੋਲ ਕਿਉਂ ਨਹੀਂ ਪਹੁੰਚਦੀਆਂ?
ਸਾਨੂੰ ਸਰਦਾਰ ਜੀ, ਤੁਸੀਂ ਸਾਡੇ ਨਾਲ ਚੱਲੋ ਮਾੜਾ, ਸਾਨੂੰ ਦੱਸੋ ਤੇ ਸਹੀ ਵੱਲ ਕਿਵੇਂ ਮੰਨ ਲਓ ਉਹਦਾ ਹੱਲ ਹੈਗਾ ਇਹ। ਅਸੀਂ ਫਿਰ ਵੀ ਅਗਲਾ ਕਹਿੰਦਾ ਨਾ ਕੋਈ ਲੈਂਦਾ ਨਹੀਂ ਗੱਠਾਂ।
ਮੇਰੇ ਜਨਾਬ ਜੀ, ਤੁਸੀਂ ਇਹ ਮੈਨੂੰ ਦੱਸੋ, ਜਿਸ ਟਾਈਮ ਸਾਡੇ ਖੇਤਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗੀ, ਦਰਿਆ ਹੜ੍ਹ ਆਏ, ਜਿਹੜੇ ਹੜ੍ਹ ਆਏ ਉਸ ਟਾਈਮ ਤੁਸੀਂ ਕਿੱਥੇ ਸੀ?
ਜੋ ਸਾਨੂੰ ਕਰਨ ਨੂੰ ਕਿਹਾ ਉਹ
ਸਾਡੇ ਕਿਸਾਨਾਂ ਨੇ ਸਾਡੇ ਕਿਸਾਨਾਂ ਨੇ ਜੋ ਕਿਸਾਨਾਂ ਦੀ ਹੈਲਪ ਕੀਤੀ, ਚਾਲੀ ਚਾਲੀ ਮਣ ਸਾਡਾ ਝਾੜ ਨਿਕਲਦਾ ਕਣਕ ਦਾ, ਉਸ ਟਾਈਮ ਤੁਹਾਡੀਆਂ ਲੋਕੇਸ਼ਨਾਂ ਕਿੱਥੇ ਸੀ? ਅੱਜ ਤੁਹਾਨੂੰ ਲੋਕੇਸ਼ਨਾਂ ਦਿਸ ਗਈਆਂ। ਇਹ ਜਿਹੜੀ ਪਰਾਲੀ ਹੈ ਸਾਡੇ ਵੀਹ ਕਿੱਲੇ ਪਈ ਏ, ਸਾਡੇ ਨਾਲ ਲੱਗੋ ਉੱਥੇ, ਹੁਣੇ ਸਾਡਾ ਹੱਲ ਕਰਾਓ, ਅਸੀਂ ਕਣਕ ਬੀਜਣੀ ਹੈ।
ਸਾਨੂੰ ਮਸ਼ੀਨ ਦੀ ਮੁਹੱਈਆ ਕਰਾਓ ਨਾ ਤੁਸੀਂ। ਤੇ ਅਸੀਂ ਨਹੀਂ ਦਮ ਲਾਂਦੇ ਅੱਗ।
ਸਾਡੀ ਜਿਹੜੀ ਕਣਕ ਆ ਲੇਟ ਹੋ ਰਹੀ ਹੈ, ਹੁਣੇ ਫੋਨ ਲਾਓ ਐਸਡੀਐਮ ਸਾਹਿਬ ਨੂੰ, ਅਸੀਂ ਨਹੀਂ ਜਾਣਦੇ ਤੁਹਾਨੂੰ। ਇੱਥੇ ਆਓ, ਸਾਡੇ ਨਾਲ ਪਰਾਲੀ ਇਕੱਠੀ ਕਰਾਓ, ਭਾਵੇਂ ਗੱਠ ਵਾਲੀ ਮਸ਼ੀਨ ਮੰਗਵਾਓ, ਸਾਡਾ ਹੱਲ ਕਰੋ, ਸਾਡੀ ਕਣਕ ਲੇਟ ਹੋ ਰਹੀ ਹੈ, ਨਹੀਂ ਤਾਂ ਅਸੀਂ ਅੱਗ ਹੀ ਲਾਵਾਂਗੇ।
ਵਰਕਰ ਉੱਠਦਾ ਪਿਆ ਗੱਠਾਂ ਗੱਠਾਂ ਚੱਕ ਕੇ ਨਹੀਂ ਰਾਜੀ,
ਇਹ ਇਸ ਦਾ ਕੋਈ ਹੱਲ ਨਹੀਂ ਹੈਗਾ ਇਸ ਤੋਂ ਇਲਾਵਾ।
ਗੱਠਾਂ ਵਾਲੇ ਗੱਠਾਂ ਚੱਕ ਕੇ ਨਹੀਂ ਰਾਜੀ, ਕਹਿੰਦਾ ਹਜ਼ਾਰ ਰੁਪਏ ਕਿੱਲਾ ਪਿਓ।
ਬੁਲਾਓ ਜੀ। ਹਾਂਜੀ ਜਨਾਬ ਜੀ, ਦੱਸੋ ਤੁਸੀਂ, ਤੁਸੀਂ ਨਾਲ ਆਏ ਹੋ ਜਿਸ ਟਾਈਮ। ਨਹੀਂ ਜੀ, ਜਨਾਬ ਜੀ, ਤੁਸੀਂ ਇੱਥੇ ਨਾਲ ਆਏ ਹੋ, ਲੋਕੇਸ਼ਨ ਜਿਹੜੀ ਤੁਹਾਨੂੰ ਦੱਸੀ ਏ, ਤੁਸੀਂ ਆ ਸਾਡੀ ਜਿਹੜੀ ਵੀਹ ਕਿੱਲੇ ਜੇ ਝੋਨ ਕਣਕ ਜਿਹੜਾ ਝੋਨਾ ਸਾਡਾ ਵੱਢਿਆ ਪਿਆ ਜਿਹੜਾ ਸਾਡਾ, ਤੁਸੀਂ ਬੁਲਾਓ, ਤੁਸੀਂ ਆਪਣੇ ਸਾਹਿਬ ਨੂੰ ਵੀ ਬੁਲਾਓ ਨਾਲ, ਸਾਡਾ ਹੱਲ ਕਰਾਓ ਹੁਣੇ।
ਵੀ ਨਾਲ ਬੈਠਦੀਆਂ ਪਈਆਂ ਨੇ।
ਸਾਡੀ ਜਿਹੜੀ ਕਣਕ ਹੈ ਜਿਹੜੀ ਲੇਟ ਹੋ ਰਹੀ ਹੈ, ਤੁਹਾਨੂੰ ਲੋਕੇਸ਼ਨ ਅੱਜ ਦਿਸ ਰਹੀਆਂ ਨੇ, ਇਹ ਤੁਹਾਨੂੰ ਲੋਕੇਸ਼ਨ ਦਿਸ ਗਈ। ਜਿਸ ਟਾਈਮ ਜਿਹੜੀ ਕਣਕ ਨੂੰ ਅੱਗ ਲੱਗਦੀ ਹੈ, ਉਸ ਟਾਈਮ ਲੋਕੇਸ਼ਨ ਕਿਉਂ ਨਹੀਂ ਦਿਸਦੀ? ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾਂਦਾ ਕਿਸਾਨਾਂ ਨੂੰ? ਜਿਹੜੇ ਉਹ ਜਾ ਕੇ ਉੱਥੇ ਪਟਵਾਰੀ ਦਫ਼ਤਰਾਂ 'ਚ ਪੰਜ ਪੰਜ ਹਜ਼ਾਰ ਰਿਸ਼ਵਤਾਂ ਦੇ ਕੇ ਜਿਹੜਾ ਉਹਨਾਂ ਨੂੰ ਮੁਆਵਜ਼ਾ ਫਿਰ ਵੀ ਨਹੀਂ ਮਿਲਦਾ, ਤੇ ਅੱਜ ਤੁਸੀਂ ਆ ਗਏ ਉੱਥੇ, ਲੋਕੇਸ਼ਨਾਂ ਤੁਹਾਨੂੰ ਦਿਸ ਗਈਆਂ ਨੇ।
ਉਧਰ ਯਾਰ ਰਣਜੀਤ ਵਾਲੇ ਵੀ, ਉਹ ਬਿਜਲੀ ਵਾਲੇ ਵਾਲੇ ਜਿਹਨਾਂ ਲੋਕੇਸ਼ਨ ਚੱਕੀ, ਇਹਨਾਂ ਨੂੰ ਪੁੱਛ।
ਜਿਹਨੇ ਲੋਕੇਸ਼ਨ ਪਾਈ ਉਹਦੀ ਵੀਡੀਓ ਬਣਾ ਪਹਿਲਾਂ।
ਹਾਂ, ਇਹਨਾਂ ਨੂੰ ਪੁੱਛ।
ਹਾਂ ਬਈ, ਤੁਹਾਨੂੰ ਆ ਲੋਕੇਸ਼ਨ ਅੱਜ ਤੁਸੀਂ ਚੱਕ ਲਈ ਹੈ। ਜਦੋਂ ਸਾਡੇ ਖੇਤ ਦੇ ਵਿੱਚ ਕਿਧਰੇ ਅੱਗ ਲੱਗਦੀ ਕਣਕ ਦੀ ਕਿਸਾਨ ਦੀ, ਉਸ ਟਾਈਮ ਹੈ।
ਮੇਰੀ ਵਜੇ ਡਿਊਟੀ ਹੈ ਨਹੀਂ, ਮੇਰੇ ਫਲੀਆਂ ਲੱਗੀਆਂ ਬੰਦੇ ਲੱਗੇਗੀ।
ਹਾਂਜੀ, ਲੋਕੇਸ਼ਨ ਤੁਸੀਂ ਚੱਕੀ ਹੈ, ਤੁਹਾਡੀ
ਨਹੀਂ, ਅਸੀਂ ਕੌਣ ਚੱਕਰ ਨਾਲ ਲੋਕੇਸ਼ਨ ਤਾਂ ਸੈਟਲਾਈਟ ਤੇ ਆਉਂਦੀ ਹੈ।
ਸੈਟਲਾਈਟ ਜਾਂਦੀ। ਜਦੋਂ ਜਦੋਂ ਕਣਕ ਨੂੰ ਅੱਗ ਲੱਗਦੀ ਏ, ਜਦੋਂ ਦਰਿਆਵਾਂ 'ਚ ਉਧਰ ਸਾਡੇ ਖੇਤ ਡੁੱਬੇ ਕਿਸਾਨਾਂ ਦੇ, ਉਦੋਂ ਤੁਹਾਡੀ ਲੋਕੇਸ਼ਨ ਕਿੱਥੇ ਸੀ ਮੁਲਾਜ਼ਮਾਂ ਦੀਆਂ? ਦੱਸੋ ਸਾਨੂੰ, ਜਵਾਬ ਦਿਓ ਇਸ ਗੱਲ ਦਾ।
ਉਹ ਜਿਹੜੇ ਉੱਤੇ ਬੈਠੇ ਜਿਹੜੇ ਉਹਨਾਂ ਨੂੰ ਪਤਾ ਹੈ।
ਇਹ ਕੈਮਰਾ ਚੱਲ ਰਿਹਾ, ਉਹਨਾਂ ਨੂੰ ਬੁਲਾਓ, ਕਰੋ ਫੋਨ, ਬੁਲਾਓ ਉਹਨਾਂ ਨੂੰ।
ਅਸੀਂ ਹੁਣ ਯਾਰ ਸਾਡੇ ਨਾਲ ਸਾਡੇ ਤੇ ਜਿੰਨਾ ਅਫਸਰ ਆਏ ਨਾਲ ਗਏ।
ਤੁਸੀਂ ਆਏ ਉਹਨਾਂ ਦੇ ਕਹਿਣ ਤੇ, ਤੁਸੀਂ ਉਹਨਾਂ ਦੇ ਕਹਿਣ ਤੇ ਆਏ ਹੋ ਨਾ, ਬੁਲਾਓ ਉਹਨਾਂ ਨੂੰ।
ਅਸੀਂ ਜਿਨ੍ਹਾਂ ਦੇ ਕਹਿਣ ਤੇ ਆਏ ਨਾ, ਉਹ ਸਾਡੇ ਨਾਲ
ਇਹ ਖੇਤਾਂ ਦੇ ਵਿੱਚ ਸਾਡੇ ਜਿਹੜੇ ਅਜੇ ਤੱਕ ਰਾਲੀਆ ਪਿਆ, ਇਹਦਾ ਕੌਣ ਹੱਲ ਕਰੂਗਾ?
ਲਾਈਟ ਮੈਂ ਉਹ ਇੱਕ ਕਿੱਲਾ
ਦੱਸੋ। ਇੱਕ ਮਸ਼ੀਨ ਸਾਡੇ ਪਿੰਡ ਦੇ ਵਿੱਚ ਹੈਗੀ, ਕਿੰਨਾ ਸੌ ਕਿੱਲਾ ਚੱਕ ਲਵੇਗੀ ਉਹ?
ਉਹਦੀ ਇੱਕ ਕਿੱਲੇ ਦੀ ਲੋਕੇਸ਼ਨ ਚੌਂਕੀ, ਬਾਕੀ ਆਸੇ ਪਾਸੇ ਸੜੇ ਦਾ ਹੁੰਦੇ।
ਮਾਰੇ ਲੈ ਛਿੱਤਰ ਭੈਣ ਚੋ ਜੱਟਾਂ ਮਾਰਾ ਸ਼ਾਇਦ ਉਹਦਾ ਕੰਗਾ ਸਾਰੀ ਉਹਦਾ ਨਹੀਂ ਹੁੰਦਾ।